ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਭਾਈ ਲੱਧੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵੀਰ ਕਲਦੀਪ ਸਿੰਘ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਦੋਵਾਂ ਦੇ ਵਿੱਚੋਂ ਇੱਕ ਗਾਂ ਦੋਸਤੋ ਸੱਜਰ ਸੂਈ ਹੈ ਕੱਲ੍ਹ ਦੀ ਤੇ ਇੱਕ ਗਾਂ ਇਹ ਜਿਹੜੀ ਹੈਗੀ ਇਹ ਗੱਭਣ ਹੈ। ਦੋਵੇਂ ਗਾਵਾਂ ਦੋਸਤੋ ਪਹਿਲਾ ਸੂਆ। ਜ਼ਿਆਦਾ ਜਾਣਕਾਰੀ ਲਈ ਵੀਰ ਨਾਲ ਕਰਾਂਗੇ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਦੋਸਤੋ ਸਾਡਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣਾ, ਨਿਰਖ ਪਰਖ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ, ਇੱਥੇ ਆ ਕੇ ਪਸ਼ੂ ਦੀ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਸੋ ਦੋਸਤੋ ਕਰਦੇ ਹਾਂ ਵੀਰ ਨਾਲ ਗੱਲਬਾਤ, ਪੁੱਛਦੇ ਹਾਂ ਸਾਰੀ ਡਿਟੇਲ ਇਹਨਾਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ।
ਚੱਲੀ ਜਾਂਦਾ ਕੰਮ ਕਾਰ ਵਧੀਆ?
ਬਹੁਤ ਵਧੀਆ, ਬਾਬੇ ਦੀ ਕਿਰਪਾ।
ਚਲੋ ਸ਼ੁਕਰ ਹੈ ਜੀ। ਆਪਣਾ ਐਡਰੈਸ ਬੋਲ ਦਿਓ ਜੀ ਪਹਿਲਾਂ।
ਪਿੰਡ ਭਾਈ ਲੱਧੂ।
ਹਾਂਜੀ।
ਤਹਿਸੀਲ ਪੱਟੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਫੋਨ ਨੰਬਰ ਵੀ ਦੱਸ ਦਿਓ ਜੀ।
97811 68444।
ਹਾਂਜੀ। ਨਾਮ ਵੀ ਦੱਸ ਦਿਓ ਆਪਣਾ।
ਕੁਲਦੀਪ ਸਿੰਘ ਜੀ।
ਠੀਕ ਹੈ ਜੀ। ਅੱਜ ਦੋ ਗਾਵਾਂ?
ਹਾਂਜੀ, ਦੋ ਪਹਿਲਣਾਂ ਵਹਿੜਾਂ ਜੀ।
ਅੱਛਾ ਜੀ।
ਹਾਂਜੀ।
ਇੱਕ ਸੂਈ ਹੈ ਤੇ ਇੱਕ ਸੂਣ ਵਾਲੀ?
ਇੱਕ ਸੂਈ, ਹਾਂਜੀ, ਉਹ ਕੱਲ੍ਹ ਦੀ ਸੂਈ ਆ।
ਠੀਕ ਹੈ ਜੀ।
ਤੇ ਆਹ ਅਜੇ ਗੱਭਣ ਇਹ 5-4 ਦਿਨ ਲੈਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਸ਼ੁਰੂ ਕਰਦੇ ਹਾਂ ਪਹਿਲਾਂ ਉਹ ਤੋਂ ਜਿਹੜੀ ਗਾਂ ਸੂਈ ਹੈ ਤੇ ਉਹਦੇ ਥੱਲੇ ਕਿੰਨਾ ਕੁ ਬੌਲਾ ਹੁਣ ਤਿਆਰ ਹੈ?
ਉਹਦੇ ਥੱਲੇ ਬੌਲਾ ਅਜੇ ਸਾਫ਼ ਨਹੀਂ ਕੀਤੀ, ਦੋ ਡੰਗ ਜੀ ਆਪਣੀ ਚਵਾਈ ਹੋਈ ਆ।
ਅੱਛਾ ਜੀ।
ਯਾਨੀ ਕਿ 10 ਕੁ ਲੀਟਰ ਮੰਨ ਕੇ ਆਪਾਂ ਚੱਲੀਏ।
10 ਲੀਟਰ। ਕੱਲ੍ਹ ਦੀ ਸੂਈ?
ਜ਼ਿਆਦਾ ਵੈਸੇ ਕੱਲ੍ਹ ਦੀ ਸੂਈ, ਹਾਂਜੀ।
ਅੱਛਾ, ਬੱਚਾ ਕੀ ਦਿੱਤਾ?
ਵੱਛੀ ਹੈ ਮਗਰ ਜੀ।
ਠੀਕ ਹੈ, 8 ਕੁ ਲੀਟਰ ਹੁਣ ਹੈਗਾ ਚੋਣ?
8-10 ਕਿਲੋ
ਠੀਕ ਹੈ, ਠੀਕ ਹੈ, ਠੀਕ ਹੈ। ਦੋਸਤੋ ਪਹਿਲਾ ਸੂਆ ਇਹ ਗਾਂ ਸੂਈ ਹੈ। ਬੌਲਾ ਜਿਹੜਾ ਦੋਸਤੋ ਵੀਰ ਕਹਿੰਦਾ ਵੀ 10 ਕੁ ਲੀਟਰ ਦੇ ਲਾਗੇ ਬੰਨੇ ਤਿਆਰ ਹੈ। ਦੋ ਚਵਾਈਆਂ ਜੀ ਹੋਈਆਂ ਵਾ, ਅਜੇ ਖਾਲੀ ਨਹੀਂ ਪੂਰੀ ਕੀਤੀ। ਸੋ ਦੋਸਤੋ ਦੁੱਧ ਦੀ ਉਮੀਦ ਵੀਰ ਕਰਦਾ 15 ਕੁ ਲੀਟਰ ਦੀ, ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਹੈ। ਬੱਚਾ ਦੋਸਤੋ ਇਹਨੇ ਵੱਛੀ ਦਿੱਤੀ ਹੈ, ਵੱਛੀ ਵੀ ਚੰਗੀ ਖੂਬਸੂਰਤ ਹੈ। ਇਹਨੂੰ ਖੋਲ੍ਹ ਕੇ ਦਿਖਾਉਂਦੇ। ਹਾਂਜੀ ਵੀਰ ਜੀ, ਖੋਲ੍ਹੋ ਨਾ ਕੋਈ। ਕੱਦ ਕਾਠ ਵੀ ਦੋਸਤੋ ਗਾਂ ਦਾ ਚੰਗਾ ਵਾ। ਸੂ ਕੇ ਮਾੜੀ ਜਿਹੀ ਲੱਪੇ ਦੇ ਵਿੱਚ ਹੈ, ਬਾਕੀ ਜ਼ਿਆਦਾ ਨਹੀਂ ਕੋਈ। ਸੱਜਰ ਸੂਈ ਹੋਣ ਕਰਕੇ ਥੋੜ੍ਹੀ ਬੱਚੇ ਦਾ ਜ਼ਿਆਦਾ ਕਰਦੀ ਹੈ। ਤੋਰ ਦਿਓ। ਦੋਸਤੋ ਚੰਗਾ ਕੱਦ ਕਾਠ ਹੈ ਗਾਂ ਦਾ, ਸੋਹਣੀ ਸੁਨੱਖੀ ਉੱਚੀ ਲੰਬੇ ਕੱਦ ਕਾਠ ਦੀ। ਪੁੱਛਦੇ ਆ ਵੀਰ ਤੋਂ, ਵੀਰ ਮੁੱਲ ਇਹਦਾ ਕੀ ਕਰਦਾ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਕਰਦੇ?
ਇਹਦਾ ਭਾਵੇਂ 42 ਕਰੀ ਜਾਓ।
ਹਾਂਜੀ ਹਾਂਜੀ।
ਤੇ 40 ਚੋਂ ਮਾਣ ਤਾਣ ਕਰ ਦਾਂਗੇ ਜੀ।
ਅੱਛਾ ਜੀ, ਕਿੰਨਾ ਕੁ ਮਾਣ ਤਾਣ ਹੋ ਜੂਗਾ ਜੀ?
2000 ਹੀ ਕਰ ਦਾਂਗੇ, 38,000 ਦੀ ਦੇ ਦਾਂਗੇ।
38,000 ਦੀ ਹੋ ਜੂਗੀ?
ਹਾਂਜੀ, ਪੂਰੀ ਹੋ ਜੂਗੀ।
ਠੀਕ ਹੈ ਜੀ। ਦੋਸਤੋ 38,000 ਰੁਪਏ ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ। ਥਣ ਥੂਣ ਦੋਸਤੋ ਤੁਸੀਂ ਵੇਖ ਲਓ, ਹਵਾਨਾ ਵੀ ਦੋਸਤੋ ਬਹੁਤ ਤਗੜਾ ਤਿਆਰ ਕਰੂਗੀ ਇਹ ਦੋਸਤੋ। 2 ਦਿਨ ਹੋਏ ਸੂਈ ਨੂੰ, ਕੁਝ ਭਲਾਂ ਭੁਲਾਂ ਵੀ ਹੈ।
ਬਾਕੀ ਥਣਾਂ ਦੀ ਵੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਚਵਾਂ ਥਣਾਂ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ। ਦੋਸਤੋ ਵੀਰ ਕਹਿੰਦਾ ਵੀ ਥਣਾਂ ਦੀ ਗਾਰੰਟੀ ਹੋਊਗੀ ਪੂਰੀ ਫੁੱਲ, ਕੋਈ ਭੂਰ ਛੱਟਾ ਨਹੀਂ, ਕੋਈ ਧਾਰ ਨਹੀਂ ਵੱਧ ਘੱਟ। ਦੂਜੇ ਨੰਬਰ ਇਹਦਾ ਵੀਰ ਜੀ ਇਹਦਾ ਦੱਸੀਏ ਗਾਂ ਦਾ ਜੀ।
ਇਹਦਾ ਮੁੱਲ ਸ਼ਾਹ ਜੀ ਆਪਾਂ 55,000 ਕਰਦੇ ਸ਼ਾਹ ਜੀ।
ਇਹਨੂੰ ਅਜੇ ਕਿੰਨਾ? ਅੱਛਾ ਜੀ।
ਹਾਂਜੀ।
ਤੇ ਕਿੰਨਾ ਕੁ ਮਾਣ ਤਾਣ ਹੋ ਜਾਊਗਾ?
ਮਾਣ ਤਾਣ ਖੁੱਲ੍ਹਾ ਕਰ ਦਿਆਂਗੇ ਜੀ।
ਖੁੱਲ੍ਹਾ ਕਿੰਨਾ ਹੈਗਾ?
ਹਾਂਜੀ।
ਆਈਡੀਆ ਵੀ। ਹਾਂਜੀ, ਕਿੰਨਾ ਕੁ ਮਾਣ ਤਾਣ ਹੋਊਗਾ ਵੀਰ ਜੀ?
ਮਾਣ ਤਾਣ ਜੀ 50 ਚੋਂ ਦੋ ਹੀ ਛੱਡ ਦਿਆਂਗੇ।
48,000 ਦੇ।
48,000 ਦੀ।
ਠੀਕ ਹੈ ਜੀ। ਟਾਈਮ ਕਿੰਨਾ ਖੜਦੀ ਸੂਣ ਚ ਜੀ?
ਟਾਈਮ ਅਜੇ ਪੂਰਾ ਸੰਘਣਾ ਚੀਪਾ ਆਉਂਦਾ, ਅਜੇ ਘੱਟ ਤੋਂ ਘੱਟ ਵੀ 5-6 ਦਿਨ ਲੈ ਜੂ, 7।
ਠੀਕ ਹੈ ਜੀ।
ਵੱਧ ਵੀ ਖੜ ਸਕਦੀ।
ਠੀਕ ਹੈ ਜੀ। ਖੋਲੋ ਵੀਰ ਜੀ ਇਹਨੂੰ ਮੈਂ। ਦੋਸਤੋ, ਅਜੇ 5-7 ਦਿਨ ਵੀਰ ਕਹਿੰਦਾ ਖੜਦੀ ਹੈ। 48,000 ਰੁਪਏ ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ। ਕੱਦ ਕਾਠ ਵੀ ਦੋਸਤੋ ਗਾਂ ਦਾ ਚੰਗਾ ਵਾ। ਅਜੇ ਦੋਸਤੋ ਵਲ ਢਿੱਲਾਂ ਕਾਫੀ ਪਈਆਂ ਹਵਾਨੇ ਦੇ ਵਿੱਚ। ਡੱਕ ਲੈ ਵੀਰ ਮੜੀ, ਡੱਕ ਲੈ।
ਇਹਨੂੰ ਪੱਧਰੇ।
ਦੋਸਤੋ, ਫੇਸ ਕੁਆਲਿਟੀ ਤੁਹਾਨੂੰ ਦਿਖਾ ਦਿੰਦੇ ਇੱਕ। ਬੋਦੀ ਵਾਲੀ ਗਾਂ ਵਾ। ਦੋਸਤੋ, ਸਾਰੀਆਂ ਨਿਸ਼ਾਨੀਆਂ ਹੈਗੀਆਂ HF ਵਾਲੀਆਂ। ਲੈ ਜਾਓ ਵੀਰ ਜੀ। ਦੋਸਤੋ, ਚੰਗੇ ਕੱਦ ਕਾਠ ਦੀ ਹੈ। ਬਾਕੀ ਤਸੱਲੀ ਦੋਸਤੋ ਤੁਸੀਂ ਇੱਥੇ ਆ ਕੇ ਆਪ ਆਪਣੀ ਕਰਨੀ ਹੁੰਦੀ ਹੈ। ਪੁੱਛਦੇ ਆ ਵੀਰ ਤੋਂ ਇਹਦਾ ਮੁੱਲ। ਮੁੱਲ ਤਾਂ ਸੱਚ ਵੀਰ ਨੇ ਦੋਸਤੋ ਦੱਸ ਹੀ ਕਰਿਆ ਤੁਹਾਨੂੰ 48,000 ਰੁਪਏ ਦੀ। ਦੋਸਤੋ, ਪਸ਼ੂ ਆਪਣੀ ਤਸੱਲੀ ਕਰਕੇ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਉਲਾਂਭੇ ਵਾਲੀ ਗੱਲ ਨਾ ਹੋਵੇ। ਥਣ ਥੁਣ ਦੋਸਤੋ ਤੁਹਾਨੂੰ ਇੱਕ ਨੇੜ ਤੋਂ ਦਿਖਾ ਦਿੰਦੇ ਆ ਗਾਂ ਦੇ।
ਠੰਡੀ ਠੁੰਡੀ ਚੰਗੀ ਆ।
ਅੱਛਾ ਜੀ, ਹੱਥ ਹੁੱਥ ਲਾਉਣ ਦਿੰਦੀ ਜਿੱਦਾਂ?
ਬਹੁਤ ਵਧੀਆ। ਹਾਂ, ਪੂਰਾ ਪੂਰਾ ਪੂਰਾ, ਥੱਲੇ ਜਿੱਦਾਂ ਮਰਜ਼ੀ ਬੈਠੇ ਰਹੋ।
ਦੋਸਤੋ, ਐਂ ਵੀਰ ਕਹਿੰਦਾ ਭਾਵੇਂ ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਗੱਲ ਨਹੀਂ।
ਹਾਂ, ਮੁੱਠੀ ਥਾਂ ਧੋਣੀ ਹੈ ਇਹਦੇ, ਜੇ ਚਵਾਈ ਬਣਨੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।